ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ। ਸੋ ਸਵੇਰ ਦੇ ਕੋਈ ਸਾਢੇ ਅੱਠ ਵੱਜ ਚੁੱਕੇ ਨੇ, ਅਸੀਂ ਨਿਕਲ ਪਏ ਹਾਂ ਗੁਰਦੁਆਰਾ ਨਾਨਕ ਝੀਰਾ ਵੱਲੋਂ, ਜੋ ਕਿ ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ ਦਾ ਸਫ਼ਰ ਆਉਣ ਤੇ ਇੱਕ ਸੌ ਅੱਸੀ ਕਿਲੋਮੀਟਰ ਦਾ ਸਫ਼ਰ ਜਾਣ, ਤਿੰਨ ਸੌ ਸੱਠ ਕਿਲੋਮੀਟਰ ਗੁਰਦੁਆਰਾ ਸੱਚਖੰਡ ਅਵਚਲ ਨਗਰ ਹਜੂਰ ਸਾਹਿਬ ਨਾਂਦੇੜ ਸਾਹਿਬ ਤੋਂ ਹੈ। ਤਿੰਨ ਸੌ ਸੱਠ ਕਿਲੋਮੀਟਰ ਦਾ ਸਾਰਾ ਸਫ਼ਰ ਹੈ। ਸੋ ਪਰਿਵਾਰ ਨਾਲ ਅਸੀਂ ਜਾ ਰਹੇ ਹਾਂ ਗੁਰਦੁਆਰਾ ਨਾਨਕ ਝੀਰਾ ਬਿਦਰ। ਦੇਖ ਸਕਦੇ ਹੋ ਤੁਸੀਂ, ਬਾਕੀ ਰਸਤੇ ਦੇ ਵਿੱਚ ਤੁਹਾਨੂੰ ਵਲੌਗ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋ ਜੀ ਤੁਸੀਂ ਦੇਖ ਸਕਦੇ ਹੋ ਹਿਲ ਸਟੇਸ਼ਨ ਕਿੰਨਾ ਤਗੜਾ ਹੈ, ਪਹਾੜੀ ਏਰੀਆ। ਲੋ ਵਾਹਿਗੁਰੂ ਜੀ, ਅਸੀਂ ਪੁੱਜ ਗਏ ਹਾਂ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ। ਪਹੁੰਚ ਗਏ ਹਾਂ ਅਸੀਂ ਨਾਨਕ ਝੀਰਾ ਬਿਦਰ ਵੱਲ ਹੁੰਦੇ ਹੋਏ। ਵੇਖ ਸਕਦੇ ਹੋ ਤੁਸੀਂ ਗੁਰਦੁਆਰਾ ਯਾਦਗਾਰ। ਲਓ ਜੀ, ਐਪਲ ਬੈਠਾ ਘੋੜੇ ਦੇ ਉੱਪਰ, ਨਿਹੰਗ ਸਿੰਘ ਫੌਜਾਂ ਚੱਲ। ਸੋ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਯਾਦ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਬਾ ਕਮਾਲ ਤਸਵੀਰਾਂ ਬਣੀਆਂ।
ਤੁਸੀਂ ਦੇਖ ਸਕਦੇ ਹੋ ਬਤਕਾਂ, ਬਤਕਾਂ ਵੇਖ ਸਕਦੇ ਹੋ ਤੁਸੀਂ। ਲਾ ਇੱਧਰ ਆ ਜਾ, ਜਾਣਦੇ ਉਹਨਾਂ ਨੂੰ।
ਸਾਰੀਆਂ ਆ ਗਈਆਂ, ਸਾਰੀਆਂ ਆ ਗਈਆਂ ਉਧਰ।
ਬਤਕਾਂ ਵੇਖ ਸਕਦੇ ਹੋ ਤੁਸੀਂ।
ਮੇਰੀ ਨਹੀਂ, ਮੇਰੀ ਗੱਡੀ ਹੈ।
ਚੱਲ ਬਾਬੂ। ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਸੰਤ ਬਾਬਾ ਨਰਿੰਦਰ ਸਿੰਘ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਨੇ ਇੱਥੇ ਕਾਰ ਸੇਵਾ ਵਾਲੇ ਇੱਥੇ ਦਾ ਸਾਰਾ ਪ੍ਰਬੰਧ ਕੀਤਾ ਹੈ, ਵੇਖ ਸਕਦੇ ਹੋ ਤੁਸੀਂ। ਸੋ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਤੁਸੀਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਯਾਦਗਾਰ ਦੇ ਵਿੱਚ। ਜਦੋਂ ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਤੋਂ ਨਾਨਕ ਝੀਰਾ ਵੱਲ ਜਾਂਦੇ ਹਾਂ, ਰਸਤੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਆਉਂਦਾ ਹੈ। ਵੇਖੋ ਜੀ, ਬਾਬਾ ਨਿਧਾਨ ਸਿੰਘ ਦੀ ਤਸਵੀਰ, ਦੀਵਾਨ ਬਾਬਾ ਟੋਡਰਮਲ ਜੀ, ਗੁਰੂ ਗੋਬਿੰਦ ਸਿੰਘ ਜੀ, ਚਾਰ ਸਾਹਿਬਜ਼ਾਦਿਆਂ ਦੇ ਨਾਲ ਮਾਤਾ ਗੁਜਰੀ ਜੀ, ਗੁਰੂ ਨਾਨਕ ਦੇਵ ਜੀ, ਸਾਰਿਆਂ ਦੀਆਂ ਫੋਟੋਆਂ ਲੱਗੀਆਂ। ਉੱਪਰ ਜਹਾਜ਼ ਬਣਿਆ, ਵੇਖ ਸਕਦੇ ਹੋ ਤੁਸੀਂ। ਉਹ ਸੰਗਤ ਜੀ, ਅਸੀਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਅਸੀਂ ਜਾ ਰਹੇ ਹਾਂ ਹੁਣ ਇਧਰ ਨਾਨਕ ਝੀਰਾ। ਦੇਖੋ ਜੀ ਸੰਗਤਾਂ। ਸੋ ਵੀਰੋ, ਦੇਖ ਸਕਦੇ ਹੋ ਅਸੀਂ ਕਰਨਾਟਕਾ ਦੀ ਹੱਦ ਆ ਗਏ ਹਾਂ। ਮਹਾਰਾਸ਼ਟਰ ਖਤਮ ਹੋ ਗਿਆ ਤੇ ਕਰਨਾਟਕਾ ਆ ਗਿਆ ਹੁਣ। ਟੀ ਐਨ ਕੇ ਏ ਨੰਬਰ ਹੈ ਜੋ ਕੇ ਏ ਤੋਂ ਕਰਨਾਟਕਾ ਮੈਂ ਤੁਹਾਨੂੰ ਦਿਖਾ ਰਿਹਾ। ਦੇਖੋ ਹਰਿਆਲੀ ਕਰਨਾਟਕਾ ਦੀ। ਹਾਈਵੇ ਵੇਖੋ ਕਿੰਨਾ ਵਧੀਆ ਬਣਿਆ। ਸੱਚਮੁੱਚ ਹੀ ਕੁਦਰਤੀ ਨਜ਼ਾਰੇ ਨੇ ਹਰਿਆਲੀ ਦੇ।
ਇਹਨਾਂ ਲੋਕਾਂ ਨੇ ਕੁਦਰਤ ਦੇ ਨਾਲ ਛੇੜਛਾੜ ਨਹੀਂ ਕੀਤੀ ਇੱਥੇ, ਜਿਸ ਕਾਰਨ ਬਾਰਿਸ਼ ਵੀ ਵਧੀਆ ਹੋ ਰਹੀ ਹੈ ਅਤੇ ਖੇਤੀ ਵੀ ਕਿਸਾਨ ਵਧੀਆ ਕਰ ਰਹੇ ਨੇ। ਮੌਸਮ ਬੜਾ ਵਧੀਆ ਹੈ। ਕਰਨਾਟਕਾ ਦੇ ਲੋਕ ਇੱਥੋਂ ਬਿਦਰ ਰਹਿ ਗਿਆ ਕੋਈ ਸੈਂਤੀ ਕਿਲੋਮੀਟਰ, ਵੇਖ ਸਕਦੇ ਹੋ ਤੁਸੀਂ। ਅਸੀਂ ਜਾ ਰਹੇ ਹਾਂ ਗੁਰਦੁਵਾਰਾ ਨਾਨਕੁ ਝਿਰਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨ ਪਾਏ ਸਨ। ਗੁਰਦੁਵਾਰਾ ਨਾਨਕ ਝੀਰਾ ਵੇਖ ਸਕਦੇ ਹੋ ਤੁਸੀਂ। ਸੋ ਜੀ ਸੰਗਤ ਜੀ, ਇਹ ਹੈ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ, ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ ਵੇਖ ਸਕਦੇ ਹੋ ਤੁਸੀਂ। ਸੋ ਸੰਗਤ ਜੀ, ਵੇਖ ਸਕਦੇ ਹੋ ਤੁਸੀਂ ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ ਬਿਦਰ ਦੇ ਵਿੱਚ, ਬਿਦਰ ਦੇ ਵਿੱਚ ਗੁਰਦੁਆਰਾ ਹੈ, ਵੇਖ ਸਕਦੇ ਹੋ। ਧੰਨ ਗੁਰੂ ਨਾਨਕ ਵਾਹਿਗੁਰੂ ਜੀ। ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਵੇਖ ਸਕਦੇ ਹੋ ਤੁਸੀਂ। ਸੰਗਤ ਜੀ, ਵੇਖ ਸਕਦੇ ਹੋ ਤੁਸੀਂ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ।
ਜਿੱਥੇ ਹੁਣ ਮੰਗਲਵਾਰਾ ਰਾਜੀਆਂ ਦੇ ਬੇਨਤੀ ਕਰਨ ਤੇ ਮਾਤਾ ਭਾਗ ਕੌਰ ਜੀ।
ਸੋ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਨਾਨਕ ਝੀਰਾ। ਬਸ ਐਂਟਰ ਕਰ ਗਏ ਹਾਂ ਸਿਟੀ ਦੇ ਅੰਦਰ। ਵੇਖ ਸਕਦੇ ਹੋ ਤੁਸੀਂ ਗੁਰਦੁਆਰਾ ਨਾਨਕ ਝੀਰਾ ਗੁਰਦੁਆਰਾ ਸਾਹਿਬ, ਜਿੱਥੇ ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਚਰਨ ਪਏ। ਸੋ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ, ਓਏ, ਗੁਰਦੁਆਰਾ ਨਾਨਕ ਝੀਰਾ। ਵੇਖ ਸਕਦੇ ਹੋ ਤੁਸੀਂ ਗੁਰਦੁਆਰਾ ਨਾਨਕ ਝੀਰਾ ਫਾਊਂਡੇਸ਼ਨ ਟਰਸਟ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਵਾਹਿਗੁਰੂ ਸਾਹਿਬ ਜੀ। ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਨਾਨਕ ਝੀਰਾ। ਲਓ ਜੀ ਸੰਗਤ ਜੀ, ਦਰਸ਼ਨ ਕਰੋ ਗੁਰੂ ਨਾਨਕ ਦੇਵ ਡਿਉਢੀ, ਗੁਰਦੁਆਰਾ ਨਾਨਕ ਝੀਰਾ।
ਬੁਜੀ, ਇਹ ਨਾਨਕ ਝੀਰਾ ਹੈ। ਪੰਦਰਾਂ ਦੇ ਦਾਂਗੇ, ਪੰਦਰਾਂ ਨਹੀਂ ਯਾਰ।
ਸੋ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ।
ਸੋ ਸੰਗਤ ਜੀ, ਅਸੀਂ ਦਰਸ਼ਨ ਕੀਤੇ ਹਨ ਗੁਰਦੁਵਾਰਾ ਨਾਨਕ ਝੀਰਾ ਸਾਹਿਬ ਜੀ ਦੇ। ਵੇਖ ਸਕਦੇ ਹੋ ਤੁਸੀਂ, ਮਹਾਰਾਜ ਦੇ ਦਰਸ਼ਨ ਕਰਕੇ ਅਸੀਂ ਜਾ ਰਹੇ ਹਾਂ ਵਾਪਸ।
ਚਲੋ ਚਲੋ ਚਲੋ, ਆ ਜਾਓ।
ਇੱਧਰ ਫੋਟੋ ਖਿਚਾ ਲਾਂ।
ਪ੍ਰੀਤ ਕਿਹਦੇ ਆ, ਨੱਠ ਗਈ ਫਟਾਫਟ ਉਹ।
ਸੋ ਸੰਗਤ ਜੀ, ਅਸੀਂ ਦਰਸ਼ਨ ਕਰਕੇ ਗੁਰਦੁਵਾਰਾ ਨਾਨਕ ਝੀਰਾ ਸਾਹਿਬ ਜੀ ਦੇ ਜਾ ਰਹੇ ਹਾਂ ਵਾਪਸ। ਵੇਖ ਸਕਦੇ ਹੋ ਤੁਸੀਂ। ਚਲੋ ਚਲੋ, ਇੱਕ ਮਿੰਟ। ਸੋ ਸੰਗਤ ਜੀ, ਇਹ ਅੰਮ੍ਰਿਤ ਕੁੰਡ ਜਿੱਥੋਂ ਗੁਰੂ ਨਾਨਕ ਦੇਵ ਜੀ ਨੇ ਪਾਣੀ ਕੱਢਿਆ ਸੀ, ਵੇਖ ਸਕਦੇ ਹੋ ਤੁਸੀਂ।
ਨਿਰੰਜਨ ਤੇਰਾ ਨਾਮ ਆਠ ਪਹਿਰ ਆਰਾਧੀਐ ਪਵਨ ਸਤਿਗੁਰ ਗਿਆਨ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਵਾਹਿਗੁਰੂ। ਸੋ ਸੰਗਤ ਜੀ, ਇਹ ਗੁਰਦੁਵਾਰਾ ਨਾਨਕ ਝੀਰਾ, ਇਸ ਸਥਾਨ ਤੇ।
ਸੋ ਸੰਗਤ ਜੀ, ਅਸੀਂ ਗੁਰਦੁਵਾਰਾ ਨਾਨਕ ਝੀਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸ ਹੁਣ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਵਾਪਸ ਜਾ ਰਹੇ ਹਾਂ। ਵੇਖ ਸਕਦੇ ਹੋ ਤੁਸੀਂ, ਸਾਡੀ ਗੱਡੀ ਆ ਗਈ ਹੈ। ਸੋ ਹੁਣ ਸਾਡੀ ਵਾਪਸੀ ਹੈ। ਰਸਤੇ ਦਾ ਨਜ਼ਾਰਾ ਵੇਖ ਸਕਦੇ ਹੋ, ਰਸਤੇ ਨੂੰ ਅਸੀਂ ਵਾਪਸੀ ਹੈ ਸਾਡੀ। ਦੇਖੋ ਜੀ, ਸਾਫ ਸਫਾਈ ਬਿਦਰ ਦੀ ਬਹੁਤ ਜ਼ਿਆਦਾ ਹੈ।
ਤਕਰੀਬਨ ਢਾਈ ਘੰਟੇ ਤਿੰਨ ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਪਹੁੰਚਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ।
ਬੱਕਰੀ ਕਰਵੈ ਸੋ ਹਰ ਜਨ ਪਿਆਰੇ। ਸੋ ਰਸਤੇ ਚੋਂ ਹੀ ਆਉਂਦੇ ਆ, ਦੁਕਾਨ ਤੇ ਆਏ, ਬੜਾ ਪਾਓ ਦੇਖ ਸਕਦੇ ਹੋ ਤੁਸੀਂ, ਬੜਾ ਪਾਓ ਪੈਕ ਹੋ ਗਿਆ। ਬੜਾ ਹੀ ਸਵਾਦ ਬੜਾ ਪਾਓ, ਗਰਮਾ ਗਰਮ ਖਾਣ ਦਾ ਨਜ਼ਾਰਾ ਹੀ ਵੱਖਰਾ, ਨਾਲ ਚਾਹ।